ਸੋ ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ ਤੇ ਅੱਜ ਖੜੇ ਜ਼ਿਲ੍ਹਾ ਗੁਰਦਾਸਪੁਰ ਦਾ ਬਲਾਕ ਦਰਾਂਗਲਾ ਦਾ ਪਿੰਡ ਕਾਠਗੜ੍ਹ।
ਘੱਟ
ਕਾਠਗੜ੍ਹ ਪਿੰਡ ਦੀ ਇੱਕ ਘਟਨਾ ਵਾਪਰੀ ਆ। ਸੋ ਘਟਨਾ ਕਿੱਦਾਂ ਦੀ ਆ? ਰਾਤ ਇੱਕ ਅ, ਵਾਰਦਾਤ ਨੂੰ ਅੰਜਾਮ ਦਿੱਤਾ ਆ ਵੀ ਹਰੇ ਵਿਅਕਤੀ ਜਿਹੜੇ ਕਨਫਰਮ ਨਹੀਂ ਹੋ ਸਕੇ, ਪਰ ਜਿਹੜੇ ਘਰ ਦੇ ਮੈਂਬਰ ਨੇ ਉਹ ਰਾਤ ਕਿਤੇ ਗਏ ਹੋਏ ਸਨ, ਪਰ ਜਦੋਂ ਰਾਤ ਸਵੇਰੇ ਆ ਕੇ ਦੇਖਿਆ ਤੇ ਘਰ 'ਚ ਜਿਹੜਾ ਸਮਾਨ ਖਿਲਰਿਆ ਹੋਇਆ ਸੀ। ਸੋ ਸਾਰੀ ਜਾਣਕਾਰੀ ਆਓ ਉਹਨਾਂ ਨੂੰ ਪੁੱਛਦੇ ਆ, ਕੀ ਘਟਨਾ ਵਾਪਰੀ ਹੈ ਜੀ ਤੁਹਾਡੇ ਨਾਲ?
ਸਰ, ਸਾਡੇ ਨਾਲ ਘਟਨਾ ਵਾਪਰੀ, ਅਸੀਂ ਤਾਂ ਚਾਰ ਪੰਜ ਦਿਨ ਤੋਂ ਇੱਥੇ ਆਏ ਨਹੀਂ ਘਰ, ਤੇ ਅੱਜ ਰਾਤ ਨੂੰ ਕਿਤੇ ਉਹ ਆਏ ਆ ਉੱਥੋਂ ਦੀ ਬ- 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 ਜਾਲੀ ਪਾੜ ਕੇ ਨਾ ਅੰਦਰ ਪਹੁੰਚਿਆ, ਤੇ ਹੁਣ ਆ ਕੇ ਦੇਖਿਆ ਤਾਂ ਉਹਨਾਂ ਸਾਰਾ ਬ- ਸਾਡੀਆਂ ਗਾਡਰ ਬਾਰੀਆਂ ਵਗੈਰਾ ਸਾਰਾ ਫੋਲ ਫੋਲੀਆਂ ਪਾਈਆਂ, ਉਹ ਐਲ ਸੀ ਡੀ ਵਗੈਰਾ ਵੀ ਤੋੜ ਛੱਡੀ ਸੀ।
ਕਿਸ ਬੰਦੇ ਤੇ ਕੋਈ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਸਾਡਾ ਵੀ ਸਾਹਮਣੇ ਹੀ ਮੁੰਡਾ ਗੁੱਦ ਗੁੱਦ ਕਹਿੰਦੇ, ਕੀ ਨਾਂ ਉਹਦਾ, ਪਿੰਦਾ ਪਿੰਦਾ ਕਹਿੰਦੇ ਉਹਨੂੰ।
ਠੀਕ ਹੈ।
ਹਾਂ, ਨਹੀਂ, ਕੋਈ ਰੰਜਿਸ਼ ਨਹੀਂ, ਸਾਡੇ ਨਾਲ ਕੋਈ ਗੱਲ ਹੀ ਨਹੀਂ ਉਹਨਾਂ ਦੀ, ਕੋਈ ਹੈ ਹੀ ਨਹੀਂ, ਕੋਈ ਇਹੋ ਜਿਹਾ ਕੋਈ ਹਿਸਾਬ ਤਾਂ ਹੀ ਨਹੀਂ ਕਿਤੇ।
ਪਹਿਲਾਂ ਵੀ ਕੋਈ ਰੰਜਿਸ਼ ਹੈਗੀ ਕਿ ਜਾਂ ਨਹੀਂ, ਤੁਹਾਡੇ ਕੋਲ ਕੋਈ ਠੋਸ ਸਬੂਤ ਹੈਗਾ ਕੋਈ ਉਹਨਾਂ ਨੂੰ ਵੇਖਿਆ ਜਾਂ ਕੀ ਸਕਦਾ?
ਹਾਂ, ਦੇਖਿਆ ਜੀ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਦੀ ਇਹੋ ਮੰਗ ਕਰਨੇ ਵੀ ਇਹ ਜਿੱਦਾਂ ਆਇਆ ਕਿ ਕੋਈ ਇਸ ਤਰ੍ਹਾਂ ਤੇ ਆਇਆ ਨਹੀਂ ਹੈ, ਜਿਹੜਾ ਰਾਤ ਆਇਆ ਡ- ਦਾਤਰ ਫੜਦਾ ਸੀ ਇਹਨਾਂ ਨੇ, ਤੇ ਕੋਈ ਮਾਰਨ ਦੀ ਸਜ਼ਾ ਇੱਦਾਂ ਤੇ ਉਹ ਆਇਆ ਨਹੀਂ ਹੈਗਾ। ਅਸੀਂ ਤੇ ਜਦੋਂ ਘਰ ਨਹੀਂ ਹੈ, ਕੋਈ ਘਰ ਹੁੰਦਾ ਤੇ ਉੱਦਾਂ ਕੋਈ ਸੱਟ ਪੈਣ ਲੱਗ ਜਾਂਦਾ, ਕੋਈ ਮਾਰ ਕੇ ਚੱਲ ਜਾਂਦਾ, ਕੀ ਕੀ ਕਰ ਲੈਂਦੇ ਇਹ।
ਕੋਈ ਪੁਲਿਸ ਕੰਪਲੇਂਟ ਹੋਈ ਤੁਹਾਡੀ?
ਹਾਂ, ਪੁਲਿਸ ਕੰਪਲੇਂਟ ਰਾਤ ਹੀ ਹੋਈ ਮੇਰੀ।
ਕੀ ਪੁਲਿਸ ਨੇ ਕੀ ਭਰੋਸਾ ਦਵਾਇਆ?
ਪੁਲਿਸ ਨੇ ਇੰਨੀ ਗੱਲ ਕੀਤੀ ਵੀ ਸਵੇਰੇ ਆਪਣਾ ਤੁਸੀਂ ਸਮਾਨ ਦੇਖੋ, ਦੇਖਣ ਤੋਂ ਬਾਅਦ ਸਾਨੂੰ ਦੱਸੋ ਵੀ ਕੀ ਕੀ ਤੁਹਾਡਾ ਬਣਿਆ, ਫਿਰ ਅਸੀਂ ਕਾ- ਜੋ ਕੋਈ ਕੰਮ ਬਣੇਗਾ ਉਹਦੀ ਕਾਰਵਾਈ ਕਰਾਂਗੇ।
ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਵੀ ਜੋ ਸਾਡਾ ਨੁਕਸਾਨ ਆ ਉਹ ਦਿੱਤਾ ਜਾਏ, ਜੋ ਉਹਨੂੰ ਸਜ਼ਾ ਹੋਏ ਉਹਨੂੰ ਦਿਓ ਉਹਨੂੰ।
ਉੱਥੇ ਪੂਰੀ ਪ੍ਰੋਪਰ ਕਾਰਵਾਈ ਕੀਤੀ।
ਹਾਂ, ਜੋ ਵੀ ਉਹਦੀ ਕਾਰਵਾਈ ਦੀ ਪੂਰੀ ਕੀਤੀ ਜਾਵੇ ਉਹਦੇ ਤੇ।